ਤੇ ਮਸ਼ੱਕਤ ਦੇ ਵਿੱਚ ਅਸੀਂ ਮੂਹਰੇ। ਤੇ ਜਦੋਂ ਫਿਰ ਇਹੀ ਜਿਹੀ ਵਰਤਾਰੇ ਦੀ ਗੱਲ ਆਉਂਦੀ ਹੈ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਪੜ੍ਹਦੇ ਹਾਂ, ਉਹਨਾਂ ਦੀ ਗੁਰਬਾਣੀ ਤੋਂ ਸਿੱਖਿਆ ਲੈ ਕੇ ਸੇਧਿਤ ਹੁੰਦੇ ਹਾਂ, ਤਾਂ ਅਸੀਂ ਜਿਹੜੇ ਥੱਲੜੀ ਪੌੜੀ ਦੇ ਲੋਕ ਨੇ ਉਹਨਾਂ ਨੂੰ ਤਾਂ ਇਹ ਸਮਝਦੇ ਆ ਵੀ ਇਹ ਇਹ ਹੀ ਧਰਤੀ ਦੇ ਅਸਲ ਮਾਲਕ। ਜੇ ਬਾਬੇ ਨਾਨਕ ਤੋਂ ਆਪਾਂ ਪੁੱਛਣਾ, ਉਹਨਾਂ ਦੀ ਮਾਰਗ ਤੇ ਚੱਲਣਾ ਹੋਵੇ, ਤਾਂ ਉਹ ਤਾਂ ਨੀਚਾਂ ਅੰਦਰ ਨੀਚ ਜਾਤ ਦੀ ਗੱਲ ਕਰਦੇ, ਉਹ ਤਾਂ ਇੱਥੋਂ ਦੇਖਦੇ। ਹੁਣ ਟੱਕਰ ਜਰਮਾਣਿਆਂ ਨਾਲ ਹੋਵੇ, ਆਪ ਤੋਂ ਹੀਣਿਆਂ ਨਾਲ ਹੋਵੇ ਲੜਿਆ ਜਾਵੇ ਕਿ ਆਪ ਤੋਂ ਉੱਚਿਆਂ ਨਾਲ ਲੜਿਆ ਜਾਵੇ? ਲੜਾਈ ਸਾਡੀ ਭਈਆਂ ਨਾਲ ਬਣਦੀ ਹੈ। ਇਹ ਤੋਂ ਪਹਿਲਾਂ ਕਿੰਨੇ ਪਿੰਡ ਨੇ ਜਿਹੜੇ ਖੇਤ ਮਜ਼ਦੂਰਾਂ ਦੇ ਵਾਸਤੇ ਇਹਨਾਂ ਦਾ ਬਾਈਕਾਟ ਕਰਦੇ ਜੀ ਮਜ਼ਦੂਰਾਂ ਦਾ। ਅੱਜ ਭਈਏ ਕੱਢੇ ਐ, ਕੱਲ੍ਹ ਨੂੰ ਪਿੰਡਾਂ ਦੇ ਵਿੱਚ ਬਾਈਕਾਟ ਕਰ ਦੇਣਗੇ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ। ਇਹ ਪਹੁੰਚ ਕਿਹੜੀ ਹੈ? ਇਹਨੂੰ ਵੀ ਬੜਾ ਹੰਗਾਰਾ ਉਦੋਂ ਪਿੰਡਾਂ ਦੇ। ਹੁਣ ਪਿੰਡਾਂ ਦੀਆਂ ਪੰਚਾਇਤਾਂ ਹੀ ਮਤੇ ਪਾ ਰਹੀਆਂ ਨੇ, ਜਿਹੜੀਆਂ ਪੰਚਾਇਤਾਂ ਭਈਏ ਬਾਹਰ ਕੱਢਣ ਦੇ ਮਤੇ ਪਾ ਰਹੀਆਂ ਨੇ, ਇਹੀ ਪੰਚਾਇਤਾਂ ਕੱਲ੍ਹ ਨੂੰ ਮਤੇ ਪਾਉਣਗੀਆਂ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ, ਉਹਨਾਂ ਨੂੰ ਖੇਤਾਂ 'ਚ ਨਾ ਜਾਣ ਦਿਓ, ਪੱਠੇ ਨਾ ਦਿਓ। ਪਹਿਲੀ ਗੱਲ ਤਾਂ ਸਾਡੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਮੁਤਾਬਕ, ਉਹਨਾਂ ਦੀ ਫਿਲਾਸਫੀ ਦੇ ਮੁਤਾਬਕ ਵੈਸੀ ਗਲਤ ਆ ਉਹਨਾਂ ਦਾ ਵਿਰੋਧ ਕਰਨਾ। ਅਸੀਂ ਤਾਂ ਵੱਡਿਆਂ ਦਾ ਕਰਦੇ। ਫਿਰ ਇਸ ਸਮੇਂ ਜਿਹੜੇ ਵੇਲੇ ਹੜ੍ਹ ਨਾਲ ਸਾਡੀ ਜਨਤਾ ਤਰਾਹ ਤਰਾਹ ਕਰ ਰਹੀ ਹੈ, ਲੋਕ ਅਜੇ ਘਰਾਂ 'ਚ ਨਹੀਂ ਵੜੇ ਦੋ ਮਹੀਨਿਆਂ ਤੋਂ, ਡੇਢ ਮਹੀਨੇ ਤੋਂ, ਉਹਨਾਂ ਨੂੰ ਪੀੜਨ ਵਾਸਤੇ ਜਨਤਾ ਉਹਨਾਂ ਦੀ ਮਦਦ ਤੇ ਤੁਰੀ ਹੋਈ ਹੈ। ਉਦੋਂ ਉਸ ਵੇਲੇ ਉਸ ਵੇਲੇ ਜਦੋਂ ਬਿਹਾਰ ਦੇ ਵਿੱਚ ਚੋਣਾਂ ਦਾ ਦਮਦਮਾ ਪੂਰਾ ਖੜਕਿਆ ਹੋਇਆ, ਉਸ ਵੇਲੇ ਭਈਆਂ ਨੂੰ ਭਜਾ ਦੇਣਾ ਤੇ ਉਧਰੋਂ ਮੰਤਰੀ ਦਾ ਬਿਆਨ ਆ ਜਾਣਾ ਵੀ ਆ ਜਾਓ ਦੇਵਾਂਗੇ ਨੌਕਰੀਆਂ। ਦੇ ਦੇਣਗੇ ਉਹ ਨੌਕਰੀਆਂ? ਪਹਿਲਾਂ ਨਾ ਦਿੱਤੀਆਂ ਨੌਕਰੀਆਂ, ਉਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ, ਅਸੀਂ ਇਧਰੋਂ ਕੱਢ ਰਹੇ ਹਾਂ ਨਾਅਰਾ ਮਾਰ ਕੇ। ਇਹ ਮਦਦ ਕਿਹਦੀ ਹੋ ਗਈ ਬਈ? ਇਹ ਬੀਜੇਪੀ ਦੀ ਮਦਦ ਹੋ ਰਹੀ ਹੈ। ਇਹ ਬੀਜੇਪੀ ਚਾਹੁੰਦੀ ਹੈ, ਭਗਵੰਤ ਮਾਨ ਵੀ ਚੁੱਪ ਹੈ, ਸਰਕਾਰ ਦਾ ਵੀ ਕੋਈ ਕੋਈ ਬਿਆਨ ਨਹੀਂ। ਹੁਣ ਤੁਸੀਂ ਹੋਰ ਦੇਖੋ, ਜਿਹੜੀ ਹੁਸ਼ਿਆਰਪੁਰ ਦੀ ਘਟਨਾ ਵਾਪਰੀ ਹੈ, ਜਿਹੜੇ ਉਹ ਭਈਏ ਨੇ ਬਲਾਤਕਾਰ ਕੀਤਾ, ਮੇਰੀ ਸਮਝ ਮੁਤਾਬਕ ਚਾਹੇ ਛੋਟੀ ਹੋਵੇ ਚਾਹੇ ਗਲਤ ਹੋ ਸਕਦੀ ਹੈ, ਉਹ ਏਜੰਸੀਆਂ ਦਾ ਭੇਜਿਆ ਹੋਇਆ ਬੰਦਾ ਹੋ ਸਕਦਾ ਜਿਹਨੇ ਇਹ ਘਟਨਾ ਕੀਤੀ ਹੈ। ਦੋ ਦਿਨ ਦਾ ਰਿਮਾਂਡ ਵੀ ਨਹੀਂ ਪੁਲਿਸ ਨੇ ਲਿਆ ਉਹਦਾ, ਅਜੇ ਤੱਕ ਪੜਤਾਲ ਨਹੀਂ ਉਹਦੀ ਹੋ ਸਕੀ। ਉਹਨੂੰ ਪੁੱਛੇ ਨਹੀਂ ਕਿਸੇ ਨੇ ਵੀ ਤੂੰ ਦੱਸ ਵੀ ਇਹ ਕਿਹਦੇ ਕਹੇ ਤੋਂ ਕੀਤਾ ਤੇ ਇਹ ਘਟਨਾ ਕਿਉਂ ਕੀਤੀ ਹੈ। ਇਸ ਗੱਲ ਦੀ ਪੜਤਾਲ ਨਹੀਂ ਹੋਈ ਹੋਈ। ਦੋ ਦਿਨ ਦਾ ਰਿਮਾਂਡ ਤਾਂ ਸਾਡਾ ਲੈ ਲੈਂਦੇ ਨੇ, ਨਾਲੇ ਅਸੀਂ ਕਦੇ ਦੋਸ਼ ਨਹੀਂ ਕੀਤਾ, ਕੋਈ ਦੋਸ਼ ਨਹੀਂ, ਝੂਠਾ ਤਿੰਨ ਸੌ ਸੱਤ ਦੇ ਪਰਚੇ 'ਚ ਮੇਰਾ ਤੇ ਸੁਖਦੇਵ ਦਾ ਦੋ ਦਿਨ ਦਾ ਰਿਮਾਂਡ, ਝੰਡੇ ਹੋਰਾਂ ਦੋ ਦਿਨ ਦਾ ਰਿਮਾਂਡ ਪੁਲਿਸ ਨੇ ਲੈ ਲਿਆ। ਤੇ ਉਹ ਐਡਾ ਕ੍ਰਿਮੀਨਲ ਬੰਦਾ, ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਵੀ ਹੈ, ਉਹਦਾ ਰਿਮਾਂਡ ਹੀ ਦੋ ਦਿਨ ਦਾ ਮੰਗੇ ਪੁਲਿਸ ਨੇ। ਜਾਣੀ ਕਿੱਧਰ ਨੂੰ ਜਾ ਰਹੀ ਹੈ ਕਹਾਣੀ? ਜਦੋਂ ਸਰਕਾਰ ਇੱਕ ਦੋਸ਼ੀ ਨੂੰ ਸਜ਼ਾ ਦੇਣ ਦੀ ਬਜਾਏ, ਗੱਲ ਦੀ ਪੜਤਾਲ ਕਰਨ ਦੀ ਬਜਾਏ ਵੀ ਇਸ ਬੰਦੇ ਦੀ ਪੰਜ ਸਾਲਾਂ ਦੇ ਬੱਚੇ ਨਾਲ ਦੁਸ਼ਮਣੀ ਕੀ ਸੀ, ਇਹਨੇ ਇਹਦਾ ਕਤਲ ਕਿਉਂ ਕੀਤਾ? ਇਹ ਪੜਤਾਲ ਦੀ ਗੱਲ ਕੱਢੀ ਕਾਹਤੋਂ ਨਹੀਂ ਬਈ? ਇਸ ਗੱਲ ਤੇ ਕੋਈ ਜ਼ੋਰ ਨਹੀਂ, ਭਜਾ ਦਿਓ ਭਈਆਂ ਨੂੰ। ਪੰਜਾਬ ਦੀਆਂ ਕੁੱਲ ਆਪਣਾ ਬਿਆਨ ਆ ਗਿਆ ਪਹਿਲਾਂ, ਬਹੁਤ ਗਾਲਾਂ ਕੱਢੀਆਂ ਹੋਣੀਆਂ ਸਾਨੂੰ ਤਾਂ, ਆਪਾਂ ਦਾ ਗਾਲਾਂ ਬਥੇਰੀਆਂ ਕੱਢੀਆਂ ਤੇ ਬਥੇਰੀਆਂ ਖਾਧੀਆਂ। ਹੁਣ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਬਿਆਨ ਆ ਰਿਹਾ। ਚਾਰ ਜਥੇਬੰਦੀਆਂ ਨੇ ਤਾਂ ਕੱਲ੍ਹ ਹੀ ਲਾਤਾ ਫੋਨ ਕਰਕੇ। ਅੱਜ ਜੇ ਨਹੀਂ ਪੰਜਾਬ ਦੀਆਂ ਸੰਯੁਕਤ ਮੋਰਚੇ ਦੀਆਂ ਕੁੱਲ ਜਥੇਬੰਦੀਆਂ ਦਾ ਬਿਆਨ ਆ ਜਾਣਾ। ਬਹੁਤ ਸਾਰੇ ਲੋਕ ਬੋਲਣ ਲੱਗ ਗਏ ਹੁਣ। ਅਸਲ 'ਚ ਗੱਲ ਕੀ ਹੈ ਕਿ ਗੱਲ ਕਿਹੜੇ ਵੇਲੇ ਕਿਹਨੇ ਕੀ ਕੀਤੀ, ਕਿਸੇ ਜਰਮਾਣੇ ਨੇ ਜ਼ਬਰ ਕੀਤਾ, ਕਿੰਨੇ ਉੱਚੇ ਨੇ ਨੀਵਿਆਂ ਤੇ ਜ਼ਬਰ ਕਰਤਾ, ਉਦੋਂ ਕੌਣ ਬੋਲਿਆ? ਕਿਸੇ ਜਰਮਾਣਿਆਂ ਦੇ ਉੱਤੇ ਕਰਕੇ ਉਹਨਾਂ ਦੀ ਸਾਰੀ ਕਮਿਊਨਿਟੀ ਨੂੰ ਨਿਸ਼ਾਨਾ ਬਣਾ ਲਿਆ, ਫਿਰ ਉਦੋਂ ਕੌਣ ਬੋਲਿਆ? ਜਿਵੇਂ ਹੁਣ ਝੰਡਾ ਝੰਡਾ ਸਿੰਘ ਜ਼ਿਕਰ ਕਰਕੇ ਗਿਆ, ਸਾਡਾ ਜਿਹੜਾ ਧਰਮ ਹੈ, ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਦੀ ਤਾਂ ਰਸਮ ਤਾਂ ਉਹਨਾਂ ਨੇ ਚਲਾਈ ਹੈ ਨਾ, ਦਸਵੇਂ ਪਿਤਾ ਨੇ। ਉਦੋਂ ਜਿਹੜੇ ਪੰਜ ਪਿਆਰੇ ਬਣੇ, ਧਰਮ ਸਿੰਘ ਕੌਣ ਸੀ, ਹਿੰਮਤ ਸਿੰਘ ਕੌਣ ਸੀ ਬਈ, ਮੋਹਕਮ ਸਿੰਘ ਕੌਣ ਸੀ, ਸਾਹਿਬ ਸਿੰਘ ਕੌਣ ਸੀ, ਕਿਹੜੇ ਜ਼ਿਲ੍ਹਿਆਂ ਚੋਂ ਸੀ ਇਹ? ਯਾਨੀ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ। ਜਿਹੜਾ ਧਰਮ ਸਿੰਘ ਉਹ ਯੂਪੀ ਤੋਂ ਹੈ, ਜਿਹੜਾ ਹਿੰਮਤ ਸਿੰਘ ਹੈ ਉਹ ਉੜੀਸਾ ਦਾ, ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ ਉਹ ਗੁਜਰਾਤ ਦਾ, ਤੇ ਜਿਹੜਾ ਸਾਹਿਬ ਸਿੰਘ ਹੈ ਉਹ ਉਹ ਮੇਰੇ ਖਿਆਲ ਕਰਨਾਟਕਾ ਦਾ। ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡ ਅੱਡ ਜ਼ਿਲ੍ਹਿਆਂ ਦੇ ਨੇ, ਅੱਡ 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 ਸਟੇਟਾਂ ਦੇ ਨੇ, ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ। ਫਿਰ ਇਹ ਗੱਲ ਨੂੰ ਭੜਕਾਇਆ, ਕਿਉਂਕਿ ਬਾਬਾ ਨਾਨਕ ਨੇ ਨਹੀਂ, ਬਾਬਾ ਨਾਨਕ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ। ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ, ਤੁਸੀਂ ਇਹ ਮਨੁੱਖ। ਸਭ ਨੂੰ ਤਾਂ ਉਹਨਾਂ ਨੇ ਇਹੀ ਸਮਝਿਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ, ਇੱਕੋ ਜਿਹੀ ਹੈ, ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ। ਫਿਰ ਜੇ ਉਹਦੇ ਪਹਿਰੇਦਾਰੀ ਕਰਦੇ ਹੋਏ ਅਸੀਂ ਆਹ ਬਾਬੇਲਾ ਠਾ ਕੇ ਇੱਕ ਹਾਕਮਾਂ ਦੀ ਨਿਸ਼ਾਨ ਨਿਸ਼ਾਨਦੇਹੀ ਕਰ ਰਹੇ ਹਾਂ, ਉਹਨਾਂ ਦੀ ਉਹਨਾਂ ਦੀ ਮਦਦ ਕਰ ਰਹੇ ਹਾਂ, ਬੀਜੇਪੀ ਦੇ ਪੈਰ ਲੱਗਣ, ਮਜ਼ਦੂਰ ਕਿਸਾਨ ਮਜ਼ਦੂਰ ਮਜ਼ਦੂਰਾਂ ਨਾਲ ਲੜਨ, ਕਿਸਾਨ ਕਿਸਾਨਾਂ ਨਾਲ ਲੜਨ। ਇਹ ਪੈਂਤੜਾ ਅੱਜ ਦਾ ਨਹੀਂ। ਜਦੋਂ ਉੱਥੇ ਜਾ ਕੇ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਬਾਰਡਰ ਤੇ ਮੋਰਚਾ ਲੱਗਿਆ, ਇਹ ਪੈਂਤੜਾ ਵੀ ਬੀਜੇਪੀ ਦਾ ਹੀ ਸੀ, ਕਿਸਾਨ ਜਥੇਬੰਦੀਆਂ ਨੂੰ ਖੱਖੜੀ ਕਰੇਲੇ ਕਰਨ ਦਾ, ਹੁਣ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਭੜਾਉਣ ਦਾ ਪੈਂਤੜਾ, ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਭੜਾਉਣ ਦਾ ਪੈਂਤੜਾ। ਦੂਜਾ ਤੁਸੀਂ ਹੁਣ ਤੋਂ ਸਾਰੇ ਪੰਜਾਬ ਆਪਾਂ ਬੈਠੇ ਹਾਂ, ਸਾਰੇ ਆਪਣੇ ਬੰਦੇ ਕਿੰਨੇ ਬੈਠੇ ਨੇ ਯੂਪੀ ਜੀ, ਜਿੰਨੇ ਯੂਪੀ 'ਚ ਬੰਦੇ ਬੈਠੇ ਨੇ ਤੁਸੀਂ ਘਰ ਜਾ ਕੇ ਦੇਖੋ ਸਰਦਾਰ ਜੀ, ਉਹ ਸਰਦਾਰੀਆਂ ਕਰਦੇ ਨੇ, ਸਰਦਾਰੀਆਂ। ਲਖੀਮਪੁਰ ਖੀਰੀ ਦੇ ਵਿੱਚ ਮੈਂ ਦੋ ਦਿਨ ਲਾ ਕੇ ਆਇਆ, ਦੋ ਰਾਤਾਂ ਉੱਥੇ ਮੈਂ ਗੁਰੂ ਘਰ ਦੇ ਵਿੱਚ ਰਿਹਾ, ਦੋ ਰਾਤਾਂ ਅਸੀਂ ਰਹੇ, ਸਾਡੀਆਂ ਦੋ ਗੱਡੀਆਂ ਸੀਗੀਆਂ। ਉਹ ਦੋ ਗੱਡੀਆਂ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ ਸੀ, ਇਹਨਾਂ ਗੁਰੂ ਘਰਾਂ ਨੂੰ ਕਿਤੇ ਆਲੀਸ਼ਾਨ ਗੁਰੂ ਘਰ ਸੀ। ਉੱਥੇ ਇੱਕ ਬੰਦਾ ਆਇਆ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਾਖਲ ਦੇ ਨੇੜੇ ਦਲਵਾੜਾ ਪਿੰਡ ਹੈ ਉੱਥੋਂ ਦਾ, ਉਹ ਕਹਿੰਦਾ ਜੀ ਤੁਸੀਂ ਮੇਰੇ ਘਰ ਚੱਲੋ। ਅਸੀਂ ਉਹਦੇ ਘਰੇ ਗਏ, ਚਾਹ ਚ ਪਾਣੀ ਪੀਣ ਗਏ, ਤੇ ਉਹਦੀ ਬਹੁਤ ਕਮਾਦ ਦੇ ਆਲੇ ਦੁਆਲੇ ਕਮਾਦ ਸੀਗਾ ਸਾਰੇ ਉਹਦੇ, ਮੇਰੇ ਖਿਆਲ ਸੌ ਕਿੱਲਾ ਆਲੇ ਦੁਆਲੇ ਕਮਾਦ ਦਾ ਹੋਊਗਾ।
ਉਹਦੇ ਵਿਚਾਲੇ ਉਹਦੀ ਕੋਠੀ, ਕੋਠੀ ਦੇ ਵਿੱਚ ਕੌਣ? ਸਿਰਫ ਉਹ ਦੋਨੇ ਜੀ, ਇੱਕ ਉਹ, ਇੱਕ ਉਹਦੇ ਘਰ ਵਾਲੀ, ਤੇ ਬਾਕੀ ਜਿਹੜੇ ਉਹਦੇ ਘਰੇ ਕੰਮ ਕਰਦੀਆਂ ਸੀ ਜਾਂ ਉਹ ਉਧਰ ਜਾਂ ਬਿਹਾਰ ਉਸ ਉਸ ਏਰੀਏ ਦੇ ਯੂਪੀ ਦੇ ਸੀ। ਜਿਹੜੇ ਦਸ ਮਜ਼ਦੂਰ ਉਹਨੇ ਗੰਨਾ ਗੁੰਨਾ ਛਾਂਗਣ ਵਾਸਤੇ ਰੱਖੇ ਹੋਏ ਸੀ, ਉੱਥੇ ਉਹਨਾਂ ਦੀਆਂ ਝੁੱਗੀਆਂ ਪਾਈਆਂ ਹੋਈਆਂ ਸੀ ਉਹਦੀਆਂ ਉੱਥੇ, ਉਹ ਮਜ਼ਦੂਰਾਂ ਦੀਆਂ। ਉਹ ਰਾਜ ਕਰਦੇ ਨੇ ਸਰਦਾਰ ਜੀ। ਉਹ ਇਹ ਕਹਿੰਦੇ ਨੇ ਵੀ ਜੇ ਤੁਸੀਂ ਆਹ ਮੰਗਾਂ ਜਿਹੀਆਂ ਕਰਦੇ ਹੋ, ਜੇ ਹਿੰਦੂ ਸਿੱਖਾਂ ਦਾ ਮਸਲਾ ਉਠਾਉਂਦੇ ਹੋ ਜੀ, ਸਾਡੇ ਤਾਂ ਕਾਲਜੇ ਹੌਲ ਪੈਂਦੇ ਨੇ, ਅਸੀਂ ਪਾਕਿਸਤਾਨੋਂ ਉੱਜੜ ਕੇ ਆਏ ਆ, ਸਾਡਾ ਤਾਂ ਜਿਹੜਾ ਲੋਹਾ ਪੰਜਾਬ ਦੇ ਵਿੱਚ ਧਰਿਆ ਨਹੀਂ ਜਾਣਾ, ਤੁਸੀਂ ਆਹ ਗੱਲਾਂ ਕਰਨੀਆਂ ਛੱਡ ਦਿਓ। ਉਹਨਾਂ ਦਾ ਕੀ ਹਾਲ ਹੋਊ ਜੀ? ਚੁਰਾਸੀ ਦੀ ਘਟਨਾ ਦੀ ਗੱਲ ਕਰਕੇ ਗਿਆ ਸਾਡੇ ਬੰਦੇ, ਕਿਤੇ ਕਿਸੇ ਨੂੰ ਸੁਪਨਾ ਵੀ ਨਹੀਂ ਵੀ ਕੀ ਘਟਨਾ ਵਾਪਰ ਗਈ, ਕਿਸੇ ਨੂੰ ਨਹੀਂ ਪਤਾ। ਟਰੱਕ ਚੋਂ ਲਾਇਆ ਤੇ ਮਾਰਤਾ, ਪੁੱਛੇ ਹੀ ਨਹੀਂ ਕਿਸੇ ਨੇ। ਕਿੰਨੇ ਲੋਕ ਬੇਦੋਸ਼ਾਂ ਨੂੰ ਐ ਨਹੀਂ ਪਤਾ ਲੱਗਿਆ ਵੀ ਗੱਲ ਕੀ ਵਾਪਰ ਗਈ, ਉਹਨੂੰ ਬਾਅਦ ਪਤਾ ਲੱਗਿਆ। ਮਾਰਿਆਂ ਤੋਂ ਬਾਅਦ, ਬੱਚੇ ਮਾਰਿਆਂ ਤੋਂ ਬਾਅਦ, ਪਰਿਵਾਰ ਦੇ ਬੱਚੇ ਮਾਰਿਆਂ ਤੋਂ ਬਾਅਦ, ਘਰਾਂ ਦੇ ਸਾਹਮਣੇ ਐਡਾ ਵੱਡਾ ਜੁਰਮ ਹੋਇਆ। ਉਹ ਪਾਉਣਾ ਚਾਹੁੰਦੇ ਬਈ ਇਹ ਖਿਲਾਰਾ ਪਾਉਣਾ ਚਾਹੁੰਦੇ। ਉਹ ਤਾਂ ਹੁਣੀ ਕਹਿਣ ਲੱਗ ਗਏ, ਉਹ ਮੰਤਰੀ ਨੇ ਬਿਆਨ ਦਿੱਤਾ ਵੀ ਆਜੋ, ਹੁਣ ਤੱਕ ਤਾਂ ਉਹਨੇ ਰੁਜ਼ਗਾਰ ਦਿੱਤਾ ਨਹੀਂ, ਉਹ ਹੁਣ ਰੁਜ਼ਗਾਰ ਦੀ ਜਦੋਂ ਗੱਲ ਕਰਦੀ ਹੈ। ਜਾਨੀ ਭਰਾਵੋ, ਇਹ ਫਿਰਕਾ ਪ੍ਰਸਤੀ ਵਾਲੀ ਗੱਲ ਹੈ, ਇਹ ਤੋਂ ਖਬਰਦਾਰ ਹੋਣਾ ਚਾਹੀਦਾ, ਇਹਦਾ ਡਟ ਕੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਵੀ ਇਸ ਪੈਂਤੜੇ ਤੋਂ। ਇਹੋ ਜਿਹੇ ਪੈਂਤੜੇ ਬਾਰ-ਬਾਰ ਸਰਕਾਰਾਂ ਲੈ ਕੇ ਆਉਣਗੀਆਂ, ਬਾਰ-ਬਾਰ ਲੋਕਾਂ ਨੂੰ ਪਾੜ ਕੇ ਰਾਜ ਕਰਨ ਦਾ ਪਾਲਿਸੀ ਇਹਨਾਂ ਦੀ, ਬਾਰ-ਬਾਰ ਉਹ ਪੱਤਾ ਇਹ ਚਲਾਉਣਗੀਆਂ। ਇਸ ਗੱਲ ਤੋਂ ਆਪਾਂ ਨੂੰ ਖਬਰਦਾਰ ਰਹਿਣਾ ਚਾਹੀਦਾ। ਉਹ ਜਿਹੜੀ ਝੰਡਾ ਪਹਿਲਾਂ ਗੱਲ ਕਹਿ ਕੇ ਗਿਆ, ਉਹਨਾਂ ਵੱਲਾਂ ਤੇ ਆਪਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਆਪਦੀ ਲਾਈਨ ਦੇ ਉੱਤੇ ਖੜਨ ਤੋਂ ਕਦੇ ਗੁਰੇਜ਼ ਨਹੀਂ ਕਰਨਾ ਚਾਹੀਦਾ। ਮੈਨੂੰ।